ਹੈਲੋ ਗੁਰਵਿੰਦਰ ਸਿੰਘ ਜੀ, ਬਾਈ ਗੁਰਵਿੰਦਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਉਹ ਤੇਰੇ ਡੈਡੀ ਨੂੰ ਭੇਜ।
ਡੈਡੀ।
ਮੇਰੀ ਸੁਣ ਗੱਲ, ਮੈਂ ਫਾਈਨੈਂਸ ਕੰਪਨੀ ਚੋਂ ਆਇਆ, ਉਹਨਾਂ ਨੇ ਭੇਜਿਆ ਸੀ। ਉਹ ਤੁਸੀਂ ਦਸ ਲੱਖ ਦਾ ਲੋਨ ਲਿਆ ਸੀ ਘਰ ਬਣਾਉਣ ਵਾਸਤੇ ਤੇਰੇ ਡੈਡੀ ਨੇ, ਤੇ ਉਹਦੀ ਤੁਸੀਂ ਮੁੜ ਕੇ ਨੌਂ ਮਹੀਨੇ ਹੋ ਗਏ ਕਿਸ਼ਤਾਂ ਨਹੀਂ ਭਰੀਆਂ, ਤੇ ਪਹਿਲਾਂ ਤਿੰਨ ਕਿਸ਼ਤਾਂ ਤੁਸੀਂ ਸਹੀ ਭਰੀਆਂ, ਤਾਂ ਕਰਕੇ ਕੰਪਨੀ ਕਹਿੰਦੇ ਵੀ ਚੱਲ ਭਰ ਦੂ ਭਰ ਦੂ, ਪਰ ਤੁਸੀਂ ਤਾਂ ਮੁੜ ਕੇ ਭਰਨੀ ਨਹੀਂ ਆਏ ਕਿਸ਼ਤ।
ਹਾਂਜੀ।
ਤੇ ਇਹਦੇ ਕਰਕੇ ਹੁਣ ਉਹਨਾਂ ਨੇ ਭੇਜਿਆ ਮੈਨੂੰ ਵੀ ਜੇ ਕਿਸ਼ਤ ਭਰੀ ਭਰੀ, ਜੇ ਨਾ ਭਰੀ ਤਾਂ ਤੁਹਾਡੀ ਫਿਰ ਪਰਸੋਂ ਨੂੰ ਵੀ ਕੁਰਕੀ ਕਰ ਦੇਣਗੇ ਘਰ ਦੀ।
ਅੰਕਲ ਜੀ, ਮੇਰੇ ਮੰਮੀ ਡੈਡੀ ਦੋਨੇ ਨੌਂ ਮਹੀਨੇ ਪਹਿਲਾਂ ਗੁਜ਼ਰ ਗਏ। ਉਹਨਾਂ ਨੇ ਕਿਸ਼ਤਾਂ ਕਰਾਈਆਂ ਸੀਗੀਆਂ ਜੀ। ਜੇ ਉਹ ਹੁੰਦੇ ਹੁਣ ਭਰ ਦਿੰਦੇ ਪੈਸੇ। ਪੈਸੇ ਤਾਂ ਮੇਰੇ ਮੰਮੀ ਡੈਡੀ ਦੇ ਇਲਾਜ ਤੇ ਲੱਗ ਗਏ ਜੀ, ਫੇਰ ਵੀ ਨਹੀਂ ਬਚ ਸਕੇ। ਤੁਹਾਨੂੰ ਪਤਾ ਜੀ ਇੰਨੇ ਪੈਸੇ ਲੱਗ ਜਾਂਦੇ ਆ, ਮੈਂ ਤਾਂ ਉਹਨਾਂ ਦੇ ਨਹੀਂ ਪੈਸੇ ਉਤਾਰ ਸਕਿਆ, ਤੁਹਾਡੇ ਮਕਾਨ ਦੇ ਕੀ ਉਤਾਰ ਦੂੰਗਾ ਜੀ ਪੈਸੇ? ਦੋ ਮਹੀਨੇ ਤਾਂ ਉਹਨਾਂ ਨੇ ਭਰਤੀਆਂ ਜੀ, ਫਿਰ ਅਸੀਂ ਹੁਣ ਅਸੀਂ ਛੋਟੇ ਹਾਂ ਜੀ, ਕਿੱਥੋਂ ਲਿਆਈਏ ਪੈਸੇ? ਅਸੀਂ ਤਾਂ ਆਪਦਾ ਟਾਈਮ ਮਸਾਂ ਕੱਢਦੇ ਹਾਂ ਜੀ।
ਇਹ ਤਾਂ ਮੈਨੂੰ ਫਾਈਨੈਂਸ ਕੰਪਨੀ ਦਾ ਆਰਡਰ ਹੈ, ਇਹ ਕਿਹੜਾ ਮੇਰੇ ਸਾਰੇ ਹੈ ਵੀ ਮੈਂ ਕਰਦੇ ਆ, ਜਿਵੇਂ ਉਹ ਕਹਿਣਗੇ ਮੈਨੂੰ ਤਾਂ ਉਹਨਾਂ ਦੀ ਮੰਨਣੀ ਪਊਗੀ। ਇਹਦਾ ਪੁੱਤ ਹੁਣ ਮੇਰੇ ਤਾਂ ਸਾਰੇ ਨਹੀਂ, ਕਿਉਂਕਿ ਮੈਂ ਹੁਣ ਵੱਧ ਤੋਂ ਵੱਧ ਉਹਨਾਂ ਨੇ ਤਿੰਨ ਦਿਨਾਂ ਨੂੰ ਰੇਟ ਪਾਉਣੀ ਸੀ, ਵੱਧ ਤੋਂ ਵੱਧ ਇੱਕ ਦਿਨ ਉਹਨਾਂ ਨੂੰ ਹੋਰ ਖੜਾ ਸਕਦਾ, ਵੀ ਚਾਰ ਦਿਨ ਟਪਾ ਸਕਦਾ, ਚਾਰ ਦਿਨਾਂ ਤੋਂ ਵੱਧ ਨਹੀਂ ਟੱਪਦੇ। ਚੱਲ ਚੰਗਾ ਪੁੱਤ, ਜੇ ਕੋਈ ਹੋਇਆ ਹੱਲ ਤਾਂ ਜ਼ਰੂਰ ਕਰਨਾ ਤੇ ਕਿਸ਼ਤ ਭਰਨਾ।
ਬੜਾ ਯਾਰ ਕੰਮ ਹੋਇਆ, ਜਦੋਂ ਬਾਪ ਦਾ ਸਿਰ ਤੋਂ ਸਾਇਆ ਉੱਠ ਗਿਆ ਉਦੋਂ ਬੜੀਆਂ ਮੁਸੀਬਤਾਂ ਆਉਂਦੀਆਂ। ਉਹਦੇ ਸਿਰ ਤੇ ਐਸਾ ਕਰਦੇ ਸੀ ਪਹਿਲਾਂ, ਹੁਣ ਪਤਾ ਲੱਗਿਆ ਅਸਲੀ ਜ਼ਿੰਦਗੀ ਕੀ ਆ ਹੁਣ। ਪਰ ਕਰੀਏ ਕੀ ਯਾਰ ਆਪਾਂ? ਹਾਂ, ਚਾਚੂ ਕੋਲ ਚੱਲਦੇ ਆ, ਉਹ ਤਾਂ ਆਪਣੀ ਮਦਦ ਕਰੂਗੀ, ਪਹਿਲਾਂ ਵੀ ਕੀਤੀ ਸੀ ਮੰਮੀ ਡੈਡੀ ਦੇ ਇਲਾਜ 'ਚ। ਚੱਲ ਫਿਰ ਚਾਚੂ ਕੋਲੇ ਚੱਲਦੇ ਆ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਰਾਮੂ?
ਠੀਕ ਹੈ।
ਹੋਰ ਕਿਵੇਂ ਆਉਣਾ ਹੋਇਆ?
ਮੈਂ ਨਾ ਤੁਹਾਡੇ ਕੋਲ ਕੰਮ ਆਇਆ ਸੀਗਾ ਜੀ।
ਕੰਮ?
ਹਾਂਜੀ।
ਕੀ ਕੰਮ?
ਘਰ ਦੀਆਂ ਤਿੰਨ ਕਿਸ਼ਤਾਂ ਰਹਿੰਦੀਆਂ ਜੀ, ਉਹਦੇ ਪੈਸੇ ਦੇਣੇ ਸੀਗੇ ਜੀ, ਉਹ ਲੈਣ ਆਇਆ ਸੀਗਾ ਜੀ ਚਾਚਾ ਜੀ।
ਉਹ ਘਰ ਕਿਸ਼ਤਾਂ ਤੇ ਪਾਇਆ ਸੀਗਾ?
ਹਾਂਜੀ, ਮੈਨੂੰ ਤਾਂ ਆਪ ਅੱਜ ਪਤਾ ਲੱਗਿਆ, ਉਹ ਫਾਈਨੈਂਸ ਕੰਪਨੀ ਵਾਲੇ ਆਏ ਸੀ, ਉਹ ਕਹਿੰਦੇ ਸੀ।
ਓਏ ਉਦੋਂ ਦੀਦਾ ਨਹੀਂ ਸੀਗਾ, ਚੱਕ ਕੇ ਰੁਪਈਏ ਵਿਆਜ ਤੇ ਤੇ ਘਰ ਪਾ ਲਿਆ।
ਮੈਨੂੰ ਤਾਂ ਹੁਣ ਕੀ ਪਤਾ ਜੀ, ਮੇਰੇ ਤਾਂ ਮਾਂ ਪਿਓ ਨੇ ਪਾਈਆਂ ਚਾਚਾ।
ਤੇ ਹੁਣ ਫਿਰ?
ਹੁਣ ਫਿਰ ਮੈਂ ਤਾਂ ਪੈਸੇ ਲੈਣ ਆਇਆ ਸੀਗਾ ਚਾਚਾ ਯਾਰ।
ਓ ਰਾਮੂ ਗੱਲ ਸੁਣ, ਜਦੋਂ ਤੇਰਾ ਮੰਮੀ ਪਾਪਾ ਬਿਮਾਰ ਸੀਗੇ ਉਦੋਂ ਮੈਂ ਕਿੰਨੇ ਰੁਪਈਏ ਲਾਏ ਹੈ? ਹੁਣ ਮੇਰੇ ਕੋਲ ਇੰਨੇ ਸੈਲੜ ਕਿੱਥੇ ਪਏ ਆ? ਕਿਹੜੀਆਂ ਮਸ਼ੀਨਾਂ ਮੇਰੇ ਕੋਲ ਬਣਾਈ ਜਾਵਾਂ? ਮੈਂ ਵੀ ਆਪਦਾ ਘਰ ਪਾਲਣਾ ਹੈ, ਘਰ ਮੈਂ ਵੀ ਚਲਾਉਣਾ ਹੈ।
ਉਹ ਤਾਂ ਤੁਹਾਡਾ ਫਰਜ਼ ਬਣਦਾ ਸੀ ਚਾਚਾ ਜੀ, ਤੁਹਾਡੇ ਵੱਡੇ ਭਰਾ ਸੀ, ਭਰਜਾਈ ਸੀਗੇ ਜੀ।
ਉਹ ਫਰਜ਼ ਹੁਣ ਆਇਆ, ਮੈਂ ਸਾਰਾ ਤਾਂ ਨਹੀਂ ਉਹ ਕਰੀ ਜਾਊਂਗਾ ਵੀ ਸਾਰਾ ਖਰਚਾ ਹੀ ਚੱਕੀ ਜਾਊਂਗਾ, ਥਾਂ ਥਾਂ ਹੀ ਫਰਜ਼ ਨਿਭਾਈ ਜਾਊਂਗਾ, ਇੱਕ ਅੱਧੇ ਥਾਂ ਹੁੰਦਾ ਨਿਭਾ ਲਿਆ ਬਸ।
ਮੈਂ ਤਾਂ ਜੀ ਇਹ ਕਿਸ਼ਤਾਂ ਵਾਸਤੇ ਹੀ ਪੈਸੇ ਮੰਗਦਾ ਸੀਗਾ ਜੀ।
ਉਹ ਨਾ ਓਏ ਭਰਾਵਾ, ਮੈਂ ਤਾਂ ਆਪਦਾ ਘਰ ਚਲਾਉਣਾ, ਤੂੰ ਐਂ ਕਰ ਕੋਈ ਜਾ ਕੇ ਹੋਰ ਹੱਲ ਕਰ ਰਾਮੂ।
ਯਾਰ, ਜਦੋਂ ਬੰਦੇ ਦੇ ਵਕਤ ਵੀ ਪੈ ਜਾਂਦਾ ਨਾ, ਨਾ ਚਾਚੂ ਨਾ ਚੁੱਚੂ, ਕੋਈ ਕੰਮ ਨਹੀਂ ਆਉਂਦਾ, ਕੋਈ ਸਾਥ ਨਹੀਂ ਦਿੰਦਾ। ਹੁਣ ਤਾਂ ਮੈਨੂੰ ਲੱਗਦਾ ਆਪਣੀ ਮਕਾਨ ਦੀ ਕੁਰਕੀ ਹੋ ਕੇ ਰਹੂਗੀ। ਹੇ ਪਰਮਾਤਮਾ, ਮੈਨੂੰ ਤਾਂ ਤੇਰੇ ਤੇ ਹੀ ਭਰੋਸਾ, ਹੋਰ ਕਿਸੇ ਤੇ ਉਮੀਦ ਨਹੀਂ। ਮਕਾਨ ਦੀ ਕੁਰਕੀ ਹੋਊਗੀ ਤੇ ਇੱਥੇ ਬਿਨਾਂ ਹੋਰ ਕੋਈ ਨਹੀਂ ਰੱਖ ਸਕਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਗੁਰਵਿੰਦਰ ਸਿੰਘ ਦੇ ਲੜਕੇ ਤੁਸੀਂ ਹੋ ਜੀ?
ਹਾਂਜੀ।
ਆ ਤੁਹਾਡੇ ਪਿਤਾ ਨੇ ਜੀ ਐਫ ਡੀ ਕਰਾਈ ਸੀ, ਅੱਠ ਦਿਨ ਪਹਿਲਾਂ ਮੈਚੁਰ ਹੋ ਗਈ ਜੀ। ਅਸੀਂ ਫੋਨ ਵੀ ਲਾ ਕੇ ਦੇਖਿਆ ਪਰ ਫੋਨ ਨਹੀਂ ਲੱਗਿਆ ਜੀ। ਇਸ ਕਰਕੇ ਅਸੀਂ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਪਿਤਾ ਜੀ ਗੁਜ਼ਰ ਗਏ ਸਨ। ਇਹ ਗੱਲ ਸੁਣ ਕੇ ਸਾਨੂੰ ਬਹੁਤ ਦੁੱਖ ਹੋਇਆ ਜੀ। ਇਸ ਕਰਕੇ ਮੈਂ ਤੁਹਾਨੂੰ ਘਰੇ ਹੀ ਐਫ ਡੀ ਫੜਾਉਣ ਆ ਗਿਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਡੈਡੀ ਦੀ ਐਫ ਡੀ ਤਾਂ ਮਿਲ ਗਈ, ਪਰ ਇੱਕ ਗੱਲ ਆ, ਪਿਓ ਤਾਂ ਪਿਓ ਹੀ ਹੁੰਦਾ। ਪੈਸੇ ਤਾਂ ਮਿਲ ਗਏ ਆਪਾਂ ਨੂੰ, ਹੁਣ ਇਹਨੂੰ ਭਰੀਏ ਕਿੱਥੇ? ਹਾਂ ਬਾਈ, ਆਊ- ਆ ਜਿਹੜਾ ਕੱਲ ਸਾਰਾ ਆਏ ਸੀ ਉਹਨਾਂ ਨੂੰ ਦੇ ਦਾਂਗੇ। ਅੱਜ ਵੀ ਆਉਂਗੇ ਨਾ ਉਹ, ਉਹਨਾਂ ਨੂੰ ਦੇ ਦਾਂਗੇ। ਹਾਂ।
ਚਲੋ ਕਾਕਾ ਜੀ, ਹੋਇਆ ਹੱਲ?
ਹਾਂਜੀ।
ਚਲੋ, ਕਿਸ਼ਤ ਭਰ ਦਿਓ ਜੀ ਸਾਰੀ।
ਹਲੋ ਜੀ।
ਚਲੋ ਚੰਗਾ ਹੋ ਗਿਆ ਭਾਈ, ਤੁਸੀਂ ਕਿਸ਼ਤ ਭਰਤੀ, ਤੁਹਾਡਾ ਮਕਾਨ ਬਚ ਜੂਗਾ।
ਠੀਕ ਹੈ ਜੀ।
ਹਾਂ, ਚੰਗਾ ਜੀ।
ਧੰਨਵਾਦ।
ਵੀਰ ਜੀ, ਤੁਸੀਂ ਆਪਣੀ ਜੇਬ ਚੋਂ ਕਿਸ਼ਤ ਭਰਨੀ ਸੀ ਤੇ ਤੁਸੀਂ ਭਰਾਉਣੀ ਸੀ, ਤੇ ਤੁਸੀਂ ਬੱਚੇ ਨੂੰ ਕਾਹਤੋਂ ਭੱਜ ਦੌੜ ਚ ਪਾਇਆ? ਮੈਨੂੰ ਇਹ ਨਹੀਂ ਸਮਝ ਲੱਗੀ।
ਇਹ ਤੈਨੂੰ ਕੀ ਸਮਝ ਲੱਗੇ? ਬੱਚੇ ਦੀ ਕਿਸ਼ਤ ਤਾਂ ਮੈਂ ਆਪ ਵੀ ਭਰ ਸਕਦਾ ਸੀ, ਮੈਨੂੰ ਦੱਸਣ ਦੀ ਵੀ ਲੋੜ ਨਹੀਂ ਸੀ। ਪਰ ਉਹ ਦੱਸਣ ਨਾਲ ਨਾਲੇ ਤਾਂ ਉਹਨੂੰ ਅਹਿਸਾਸ ਹੋਇਆ ਵੀ ਆਪਣੇ ਸਿਰ ਕਰਜ਼ਾ ਹੈ, ਇਹਦੇ ਕਰਕੇ ਮੈਨੂੰ ਉਹਨੂੰ ਦੱਸਣਾ ਪਿਆ। ਤੇ ਉਹਦੇ ਨਾਲ ਉਹਨੂੰ ਐਂ ਵੀ ਪਤਾ ਲੱਗ ਗਿਆ ਵੀ ਸਾਡੇ ਮਕਾਨ ਦੇ ਪੈਸੇ ਭਰਨੇ ਪੈਣਗੇ ਸਾਨੂੰ। ਉਹਦੇ ਕਾਰਨ ਮੈਂ ਉਹਨੂੰ ਦੱਸਿਆ ਤਾਂ ਨਹੀਂ। ਜੇ ਮੈਂ ਉਹਨੂੰ ਦੱਸ ਕੇ ਭਰਦਿਆਂ ਵੀ ਮੈਂ ਭਰਦਾ, ਤਾਂ ਉਹ ਫਿਰ ਕਿਸੇ ਤੇ ਡਿਪੈਂਡ ਹੋਣ ਲੱਗ ਜੂ, ਵੀ ਆਪਾਂ ਨੂੰ ਸਾਥ ਮਿਲ ਜੂ, ਹਰ ਇੱਕ ਤੋਂ ਮੰਗਣ ਲੱਗ ਜੂ ਪੈਸਾ।
ਸਹੀ ਗੱਲ ਹੈ ਬਾਈ ਜੀ।
ਹਾਂ, ਤਾਂ ਕਰਕੇ ਉਹਨੂੰ ਸ਼ੋਅ ਨਹੀਂ ਹੋਣ ਦੇਣਾ ਵੀ ਪੈਸਾ ਕਿਸੇ ਨੇ ਆਪਦੀ ਜੇਬ ਚੋਂ ਪਾ ਕੇ ਭਰਤਾ। ਪਰ ਉਹਨੂੰ ਫੇਰ ਵੀ ਅਜੇ ਤੱਕ ਆਏ ਆ ਵੀ ਮੇਰਾ ਪਿਓ ਗੁਜ਼ਰ ਗਿਆ, ਵੀ ਇਹ ਮੇਰੇ ਪਿਓ ਨੇ ਮੇਰੀ ਮਦਦ ਕਰੀ ਹੈ। ਇਸ ਤੋਂ ਬਾਅਦ ਉਹ ਆਪ ਮਿਹਨਤ ਕਰਕੇ ਤੇ ਕੰਮ ਕਰਕੇ ਪੈਸੇ ਤਾਰੂਗਾ।
ਵੀਰ ਜੀ, ਜੇ ਤੁਸੀਂ ਕਿਸ਼ਤ ਭਰਤੀ ਫਿਰ ਤੁਸੀਂ ਪੈਸੇ ਕਿੱਥੋਂ ਲਿਆਉਣੇ ਹੋ?
ਪੈਸੇ ਤਾਂ ਵੀਰੇ ਕਿੱਥੋਂ ਲਿਆਉਣੇ ਯਾਰ, ਬਸ ਇਹ ਖਰਚਾ ਸਾਨੂੰ ਜਿਹੜੀਆਂ ਸ- ਅਹ ਸੰਸਥਾਵਾਂ ਹੈ, ਇਹ ਸਾਨੂੰ ਖਰਚਾ ਦਿੰਦੀਆਂ ਹੁੰਦੀਆਂ। ਜਦੋਂ ਇਹ ਖਰਚਾ ਦਿੰਦੀਆਂ, ਅਸੀਂ ਉਹ ਖਰਚ ਕਰਦੇ ਨਹੀਂ, ਕੱਲਾ ਪੈਟਰੋਲ ਫੂਕਦੇ ਆ। ਜਿਹੜਾ ਖਾਣ ਪੀਣ ਦਾ ਉਹ ਅਸੀਂ ਘਰੋਂ ਲਿਆਉਂਦੇ ਆ। ਜਿਹੜਾ ਉਹ ਸਾਨੂੰ ਪੈਸਾ ਮਿਲਿਆ, ਉਹਦੇ ਪੈਸੇ ਚੋਂ ਹੀ ਬਚਾ ਕੇ ਮੈਂ ਇਹ ਕਿਸ਼ਤ ਭਰੀ ਹੈ। ਹੋਰ ਮੈਂ ਆਪਦੇ ਕੋਲੋਂ ਐ ਨਹੀਂ ਭਰੀ ਹੈ ਵੀ ਮੈਂ ਗੱਲੇ ਚੋਂ ਕੱਢ ਕੇ ਪੈਸੇ ਦੇ ਦੇ। ਇਹ ਮੈਂ ਆਪਦੀ ਬਚਤ ਨਾਲ ਪੈਸੇ ਭਰੇ ਹੈ। ਇਹ ਵੀ ਹੁਣ ਗਰੀਬ ਬੰਦਾ ਸੀ, ਗਰੀਬ ਕਰਕੇ ਛੋਟਾ ਬੱਚਾ ਸੀ, ਇਹਦੀ ਤਾਂ ਕਿਸ਼ਤ ਭਰੀ ਹੈ। ਸਮਝ ਗਿਆ?
ਸਹੀ ਗੱਲ ਹੈ ਬਾਈ।
ਹਾਂ।